ਕਾਨਿਆਂ ਦੀ ਛੱਤ ਹੈ ਉੱਪਰ ਔਰ ਕਿਸੇ ਟਾਈਮ ਵੀ ਬਾਲਿਆਂ ਦੀ ਛੱਤ ਹੈ ਉੱਤੇ, ਕਾਨੇ ਨਾਲ ਪਾਏ ਹੋਏ ਨੇ। ਕੰਧ ਦੇ ਉੱਤੇ ਦੇਖੋ ਕਿੱਡੀ ਜਿਹੜੀ ਤਰੇੜ ਆਈ ਹੋਈ ਹੈ, ਕਿਸੇ ਟਾਈਮ ਵੀ ਕੁਝ ਘਟਨਾ ਵਾਪਰ ਸਕਦੀ ਹੈ।
ਕੋਈ ਭਾਣਾ ਵਰਤ
ਤਾਂ ਇੱਥੇ ਤਰਸੇਮ ਸਿੰਘ ਜੀ ਮੋਰਾਂਵਾਲੀ ਪਹੁੰਚੇ ਨੇ। ਇਹ ਇਹ ਲੈਂਟਰ ਵਾਲੇ ਬਣਨਗੇ।
ਲੈਂਟਰ ਵਾਲੇ ਜਿਵੇਂ ਆਪਾਂ ਕਰਕੇ ਆਏ ਨਾ, ਉਦਾਂ ਹੀ ਜਿੰਨੀ ਜਗ੍ਹਾ ਇਹਨਾਂ ਨੂੰ ਉਹ ਸਾਰਾ ਨਕਸ਼ਾ ਵਧੀਆ ਢੰਗ ਨਾਲ ਇਹ ਤਿਆਰ ਕਰਕੇ ਦਿੱਤਾ ਜਾਏਗਾ।
ਵਾਹ।
ਚੜ੍ਹਦੀ ਕਲਾ 'ਚ ਰਹਿਣਾ, ਮਹਾਰਾਜ ਨੇ ਸਾਰੇ ਕਾਰਜ ਕਰ ਦੇਣੇ ਹੈ, ਘਬਰਾਉਣਾ ਨਹੀਂ। ਇਹ ਧੀਆਂ ਦਾ ਵੀ ਕੋਈ ਨਹੀਂ ਘਬਰਾਉਣਾ ਹੈ।
ਅਮਨ, ਇੱਕ ਵਾਰੀ ਜੇ ਦਿਖਾਇਆ ਜਾਵੇ ਇਹ ਹਾਲਾਤ ਨੇ ਔਰ ਪਰਮਾਤਮਾ ਦੀ ਮਹਾਰਾਜ ਦੀ ਕਿਰਪਾ ਨਾਲ ਹੁਣ ਇੱਥੇ ਲੈਂਟਰ ਵਾਲੀਆਂ ਜਿਹੜਾ ਲੈਂਟਰ ਪੈ ਜਾਏਗਾ, ਸਾਰਾ ਬਣ ਜਾਏਗਾ। ਇਹ ਘਰ ਦੇ ਪਹਿਲਾਂ ਤੋਂ ਹੀ ਬਾਈ ਬੁਰੇ ਬੁਰੇ ਹਾਲਾਤ ਸੀਗੇ।
ਸਰ, ਸ਼ੁਰੂ ਤੋਂ ਬਿਮਾਰੀਆਂ ਰਹੀਆਂ ਸਾਡੇ ਘਰ। ਸ਼ੁਰੂ ਤੋਂ ਮੈਂ ਬਿਮਾਰ ਰਿਹਾ, ਬਹੁਤ ਪੈਸਾ ਲਾਇਆ ਤੇ ਬਿਮਾਰੀ ਤੇ ਬਿਮਾਰੀ ਰਹੀ ਵੀ ਘਰ ਬਣਾਉਣ ਜੋਗੇ ਨਹੀਂ ਰਹੇ ਆਪਾਂ ਜੀ। ਪਾਪਾ ਮੇਰੇ ਸੱਠ ਸਾਲ ਦੇ, ਇਕੱਲੇ ਕੰਮ ਕਰਦੇ।
ਤੁਸੀਂ ਕੋਈ ਨਹੀਂ, ਤੁਸੀਂ ਭਾਵੁਕ ਨਾ ਹੋਵੋ, ਤੁਸੀਂ ਭਾਵੁਕ ਨਾ ਹੋਵੋ, ਸਾਰੇ ਇੱਕ ਦੂਜੇ ਦੇ ਪੂਰਾ ਸਾਥ।
ਇੱਦਾਂ ਦੇ ਹੁੰਦੇ ਆ ਵੀ ਇੱਥੇ ਬੈਠੇ ਆ, ਸਹਿਜ 'ਚ ਬੈਠੇ ਆ।
ਹੂੰ
ਆਪਾਂ ਤਰਲੋ ਮੱਛੀ 'ਚ ਇੱਧਰ ਉੱਧਰ ਭੱਜੇ ਫਿਰਦੇ, ਦੁਨੀਆ ਭੱਜੀ ਫਿਰਦੀ ਆ, ਮਾਇਆ ਪਿੱਛੇ ਭੱਜਿਆ ਕੋਈ ਕਿਸ ਤਰ੍ਹਾਂ, ਪਰ ਇਹ ਤਾਂ ਭੱਜਣ ਜੋਗੇ ਵੀ ਨਹੀਂ, ਕਿੱਥੇ ਜਾਣਗੇ ਇਹ ਫਿਰ, ਕਿਹਨਾਂ ਨੇ ਦੇਖਣਾ? ਔਰ ਇਸ ਪਰਿਵਾਰ ਦਾ ਬੱਚਾ ਉਹ ਪੈਰਾਲਾਈਜ਼ਡ ਆ, ਔਰ ਸਾਡੀਆਂ ਧੀਆਂ ਬੱਚੀਆਂ ਇਹ ਵੀ ਵਿਆਹੁਣ ਵਾਲੀ ਆ, ਔਰ ਇਹ ਧੀਆਂ ਸਾਡੀਆਂ ਧੀਆਂ ਅੱਜ ਪੰਥ ਦੀਆਂ ਧੀਆਂ।
ਠੀਕ ਹੈ। ਹੂੰ
ਬੇਈਮਾਨੀਆਂ ਸਾਡੇ ਲੋਕਾਂ ਦੀ, ਸਾਡੀਆਂ ਸਰਕਾਰਾਂ ਦੀ, ਸਾਡੇ ਇਹ ਦੇਸ਼ ਦੀ। ਮੈਂ ਬਾਹਰ ਦੇ ਮੁਲਕਾਂ 'ਚ ਗਿਆ, ਸਾਰੇ ਮੁਲਕ ਉਹ ਆਪਣਿਆਂ ਦਾ ਦੇਖਦੇ ਆ, ਉਹ ਤਾਂ ਡਿਸੇਬਲਾਂ ਨੂੰ ਥੱਲੇ ਨਹੀਂ ਉਤਰਨ ਦਿੰਦੇ।
ਤੁਸੀਂ ਵੀ ਭਾਵੁਕ ਹੋ।
ਉਹਨਾਂ ਨੂੰ ਵਧੀਆ ਘਰ, ਉਹਨਾਂ ਨੂੰ ਰਹਿਣ ਲਈ, ਉਹਨਾਂ ਦੇ ਲਈ ਉਹ ਜੋ ਕਰ ਸਕਦੇ ਉਹ ਕਰਦੇ ਆ। ਸੇਵਾ ਕਰਨ ਵਾਲਿਆਂ ਨੂੰ ਪਾਤਸ਼ਾਹੀਆਂ ਦਿੰਦਾ ਕਲਗੀਧਰ ਨੇ ਆਪਾਂ ਨੂੰ ਦਿੱਤੀਆਂ। ਇਹੋ ਜਿਹੇ ਪਰਿਵਾਰਾਂ ਨਾਲ ਖੜੋ। ਇਹ ਨਹੀਂ ਵੀ ਟੈਂਪੋ ਜਲਦੀ ਸ਼ੁਰੂ ਕਰ ਦੇਣਾ, ਤੁਹਾਡਾ ਘਰ ਦਾ ਜਲਦੀ ਸਾਰੇ ਪ੍ਰਬੰਧ ਕਰਕੇ ਜਲਦੀ ਕਰ ਦੇਣਾ, ਕਿਉਂਕਿ ਇੱਕੋ ਕਰ ਕਰ ਦਿੱਤਾ ਨਾ, ਇਹਦਾ ਵੀ ਜਲਦੀ ਇਹ ਇਹਨਾਂ ਦਾ ਹੁਣ ਨੈਕਸਟ ਇਹਨਾਂ ਦਾ ਆ।
ਹਾਂਜੀ, ਬਿਲਕੁਲ ਠੀਕ ਹੈ।
ਗੋਬਿੰਦ ਜੀ, ਤੇਰਾ ਤੇ ਨਾਮ ਹੀ ਇੰਨਾ ਸੋਹਣਾ ਗੋਬਿੰਦ, ਕ੍ਰਿਸ਼ਨ ਭਗਵਾਨ ਨੂੰ ਵੀ ਕਿਹਾ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਹੈਂ। ਡੋਲਣਾ ਨਹੀਂ, ਇੱਥੇ ਪ੍ਰੇਮ ਨਾਲ ਤੁਸੀਂ ਬਸੋ। ਜਿਹੜੀ ਵੀ ਚੀਜ਼ ਦੀ ਲੋੜ ਹੈ, ਵੀਰਾਂ ਦਾ ਤੁਹਾਡੇ ਕੋਲ ਕੰਟੈਕਟ ਆ, ਤੁਹਾਡੇ ਨਾਲ ਆ। ਦਾ ਭੈਣੇ ਤੂੰ ਵੀ ਘਬਰਾਉਣਾ ਨਹੀਂ, ਤੇਰੇ ਨਾਲ ਆ, ਤੇਰਾ ਵਿਆਹ ਮਹਾਰਾਜ ਚੜ੍ਹਦੀ ਕਲਾ 'ਚ ਕਰਨਗੇ, ਹਨਾ। ਕੋਈ ਕਿਸੇ ਕਿਸਮ ਦਾ ਇਹ ਭਰਾ ਆ ਤੇਰੇ, ਅਸੀਂ ਸਾਰੇ ਭਰਾ ਆ। ਭਰਾਓ ਪ੍ਰਦੇਸਾਂ 'ਚ ਵਸਣ ਵਾਲਿਓ, ਇਹ ਗਰੀਬ ਪਰਿਵਾਰਾਂ ਦੀ ਬਾਂਹ ਫੜੋ, ਇਹਨਾਂ ਧੀਆਂ ਭੈਣਾਂ ਲਈ। ਬਾਅਦ 'ਚ ਕੋਈ ਜਿਹੜੇ ਪ੍ਰੇਮ ਵਾਲੇ ਆ, ਉਹ ਇਹੋ ਜਿਹੀਆਂ ਧੀਆਂ ਨੂੰ ਉੱਧਰ ਲੈ ਕੇ ਜਾਓ, ਤੁਹਾਡੇ ਕੁਲਾਂ ਦਾ ਭਲਾ ਹੋ ਜੂ, ਤੁਹਾਡੇ ਪਰਿਵਾਰਾਂ ਦਾ ਭਲਾ ਕਰ ਦੇਣਗੀਆਂ ਸਾਡੀਆਂ ਧੀਆਂ। ਔਰ ਇਹੋ ਜਿਹੇ ਹਾਲਾਤ 'ਚ ਰਹਿਣ ਵਾਲੀਆਂ ਕਿੱਦਾਂ ਭੁੱਲ ਜਾਣਗੀਆਂ? ਉਹ ਜਿਹੜੇ ਘਰ 'ਚ ਜਾਣਗੀਆਂ ਉਹ ਪਰਿਵਾਰ ਦਾ ਭਲਾ ਹੋਏਗਾ।
ਤਾਂ ਲਗਾਤਾਰ ਉਹਨਾਂ ਪਿੰਡਾਂ ਦੇ ਵਿੱਚ ਮੌਜੂਦ ਹੈਗੇ ਆ ਤਰਸੇਮ ਸਿੰਘ ਮੋਰਾਂਵਾਲੀ ਜੀ ਅਤੇ ਉਹਨਾਂ ਦੇ ਸਾਥੀਆਂ ਦੇ ਨਾਲ, ਜਿੱਥੇ ਪਾਣੀ ਦੀ ਬਹੁਤ ਮਾਰ ਪਈ ਆ। ਔਰ ਮੈਂ ਕਹੂੰਗਾ ਅਮਨ, ਪਹਿਲਾਂ ਦਿਖਾਇਆ ਜਾਵੇ, ਇਹ ਕਾਨਾ ਪਿੰਡ ਦੇ ਵਿੱਚ ਮੌਜੂਦ ਆ। ਦੇਖੋ ਤੁਸੀਂ, ਸਰਬ ਸਾਂਝੀ ਵਾਲਤਾ ਦਾ ਸੁਨੇਹਾ ਵੀ ਦੇ ਰਹੇ ਨੇ, ਨਾਲ ਨਾਲ ਮੋਰਾਂਵਾਲੀ ਜੀ, ਆ ਦੇਖੋ ਤੁਸੀਂ, ਇਹ ਇਹ ਜਗ੍ਹਾ ਧਾਰਮਿਕ ਜਗ੍ਹਾ ਬਣਾਈ ਹੋਈ ਆ, ਘਰ ਦੇ ਵਿੱਚ ਜਗ੍ਹਾ ਇੱਕ।
ਘਰ 'ਚ
ਔਰ ਤੁਸੀਂ ਜੇ ਦੇਖੋ, ਜੇ ਉੱਪਰਲੇ ਪਾਸੇ ਤੁਸੀਂ ਕੈਮਰੇ ਦੀ ਨਿਗਾਹ ਮਾਰੋ ਤਾਂ ਕਾਨਿਆਂ ਦੀ ਛੱਤ ਹੈ ਉੱਪਰ, ਔਰ ਕਿਸੇ ਟਾਈਮ ਵੀ ਬਾਲਿਆਂ ਦੀ ਛੱਤ ਹੈ ਉੱਤੇ, ਕਾਨੇ ਨਾਲ ਪਾਏ ਹੋਏ ਨੇ।
ਬਾਲੇ ਆ ਡਿੱਗ ਗਿਆ, ਡਿੱਗ ਗਿਆ, ਇੱਧਰ ਡਿੱਗ ਗਿਆ, ਕੰਨ ਟੁੱਟ ਗਿਆ, ਦੋ ਦੂਜਾ ਵੀ ਟੁੱਟ ਗਿਆ, ਤੀਜਾ
ਔਰ ਇਧਰਲੇ ਪਾਸੇ ਤੁਸੀਂ ਦੇਖੋ, ਇਹ ਇੱਕ ਬਾਲਾ ਡਿੱਗ ਡਿੱਗ ਵੀ ਪਿਆ ਹੋਇਆ। ਔਰ ਤੁਸੀਂ ਇਧਰਲੇ ਪਾਸੇ ਜੇ ਤੁਸੀਂ, ਤੁਹਾਨੂੰ ਮੈਂ ਹੋਰ ਦਿਖਾਵਾਂ, ਕੰਧ ਦੇ ਉੱਤੇ ਦੇਖੋ ਕਿੱਡੀ ਜਿਹੜੀ ਤਰੇੜ ਆਈ ਹੋਈ ਹੈ, ਕਿਸੇ ਟਾਈਮ ਵੀ ਕੁਝ ਘਟਨਾ ਵਾਪਰ ਸਕਦੀ ਹੈ।
ਕੋਈ ਭਾਣਾ ਵਰਤ ਸਕਦਾ।
ਤਾਂ ਇੱਥੇ ਤਰਸੇਮ ਸਿੰਘ ਜੀ ਮੋਰਾਂਵਾਲੀ ਪਹੁੰਚੇ ਨੇ। ਬਾਬਾ ਜੀ, ਸਰਬ ਸਾਂਝੀਵਾਲਤਾ ਦਾ ਸੁਨੇਹਾ ਹੈ, ਮੈਂ ਕਹਿੰਦਾ ਜੋ ਤੁਸੀਂ ਅੱਜ ਦੇ ਰਹੇ ਹੋ, ਬਹੁਤ ਕਾਬਲੇ ਤਾਰੀਫ ਹੈ ਉਪਰਾਲਾ ਤੁਹਾਡਾ।
ਇਹ ਮੇਰਾ ਨਹੀਂ, ਇਹ ਤੇ ਮਹਾਰਾਜ ਦੇ ਪੰਥ ਦਾ। ਇਹ ਸਾਰੀਆਂ ਜਿਹੜੀਆਂ ਪੰਥ ਦੀਆਂ ਮਾਇਆ ਨਾਜ਼ ਹਸਤੀਆਂ ਸਾਡੇ ਭਰਾ ਦੇਸਾਂ ਪ੍ਰਦੇਸਾਂ 'ਚ ਬੈਠੇ ਆ, ਲੋਕ ਪਰਲੋਕ ਦੇ ਵਿੱਚ ਮਹਾਰਾਜ ਸਹਾਈ ਹੁੰਦਾ।
ਹੂੰ
ਔਰ ਇਹ ਪਰਿਵਾਰ ਤੁਸੀਂ ਦੇਖਦੇ ਹੋ, ਕਰਮਚੰਦ ਜੀ ਦਾ ਪਰਿਵਾਰ ਪਰਿਵਾਰ ਆ, ਕਾਹਨਾ ਪਿੰਡ ਆ, ਕਾਹਨਾ। ਕਾਨ ਜੀ ਕ੍ਰਿਸ਼ਨ ਜੀ ਨੂੰ ਵੀ ਕਿਹਾ ਜਾਂਦਾ, ਆਪੇ ਗੋਪੀ ਆਪੇ ਕਾਹਨਾ, ਆਪੇ ਗਊ ਚਰਾਵੇ ਬਾਨਾ, ਗੁਰੂ ਗ੍ਰੰਥ ਸਾਹਿਬ 'ਚ ਆਇਆ ਇਹ।
ਹੂੰ ਕਰਨਾ
ਔਰ ਇਹ ਗੁਰੂ ਨਾਨਕ ਸਾਹਿਬ ਦਾ, ਬਜਰੰਗ ਬਲੀ ਜੀ ਦਾ, ਸਾਰੇ ਬਾਬਾ ਦੀਪ ਸਿੰਘ ਜੀ ਦਾ, ਇਹ ਇੱਕ ਇਹਨਾਂ ਦੇ ਦਿਲ 'ਚ ਕੋਈ ਪਿਆਰ ਆ। ਵੇਖੋ ਇਹਨਾਂ ਹਾਲਾਤਾਂ ਵਿੱਚ ਵੀ ਇਹ ਪਰਿਵਾਰ ਇੱਥੇ ਵਸਦੇ ਆ। ਔਰ ਆਹ ਸਾਰਾ ਪਾਣੀ ਆਪਾਂ ਮਹਿਸੂਸ ਕਰ ਰਹੇ ਹਾਂ ਜੋ ਆਪਣੇ ਆ ਰਹੀ ਨਾ ਸਮੈਲ, ਜੋ ਵੀ ਖੁਸ਼ਬੂ ਕਹਿ ਲਓ, ਇਹ ਸਲਾਬ ਦੀ, ਇਹ ਇਹ ਮਿੱਟੀ ਦੀ ਆ।
ਸਲਾਬ, ਹਾਂ ਹਾਂ,
ਇਹ ਠੀਕ ਆ, ਇਹ ਤਨ ਨੂੰ ਕਈ ਵਾਰੀ ਕਹਿੰਦੇ ਆਪਾਂ ਵੀ ਤੰਗ ਕਰਦੀ, ਹੁਮ ਹੁਮ ਬਹੁਤ ਅੱਜ ਹੁਮ ਬਣਿਆ, ਇਮਿਊਨਿਟੀ ਇਹ ਇਹ 'ਚ।
ਹਿਊਮਿਡਿਟੀ ਬਹੁਤ ਹੋਈ ਪਈ ਆ।
ਪਰ ਆਪਾਂ ਸੋਚੀਏ, ਆਪਾਂ ਤੇ ਥੋੜ੍ਹੇ ਚਿਰ ਲਈ ਚੱਲ ਜਾਣਾ ਬਾਹਰ, ਗੱਡੀਆਂ 'ਚ ਏਸੀ ਆ, ਘਰਾਂ 'ਚ ਏਸੀ ਆ, ਇਹਨਾਂ ਨੇ ਸਦਾ ਹੀ ਇੱਥੇ ਰਹਿਣਾ। ਔਰ ਇਹ ਯੋਰ ਸੇਵਾ ਚੈਰਿਟੀ ਵਾਲੇ ਸਾਡੇ ਭਰਾ ਵਰਲਡ ਵਾਈਡ ਆ, ਇੰਗਲੈਂਡ ਦੀ ਧਰਤੀ 'ਤੇ ਆ। ਔਰ ਇੱਥੇ ਜੱਬੋਵਾਲ ਨਗਰ ਆ, ਸੰਤ ਬਾਬਾ ਗੁਰਬਖਸ਼ ਸਿੰਘ ਜੀ ਅਕੈਡਮੀ ਆ, ਉੱਥੇ ਬੱਚਿਆਂ ਨੂੰ ਫ੍ਰੀ ਸਿੱਖਿਆ ਦਿੱਤੀ ਜਾਂਦੀ, ਗ੍ਰੰਥੀ ਸਿੰਘ ਬਣਾਏ ਜਾ ਰਹੇ ਆ, ਰਾਗੀ ਢਾਡੀ ਪ੍ਰਚਾਰਕ ਕੀਰਤਨੀਏ ਬਣਾਏ ਜਾ ਰਹੇ ਆ, ਹੋਰ ਵੱਡੀਆਂ ਸੇਵਾਵਾਂ, ਵਿੱਦਿਆ ਪੜ੍ਹਾਈ ਜਾ ਰਹੀ ਦੁਨਿਆਵੀ। ਇੱਦਾਂ ਹੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਇਹ ਗੁਰੂ ਕੀ ਕਿਰਪਾ, ਵੀਰ ਆਪਣੇ ਮਲਕੀਤ ਸਿੰਘ ਜੀ ਜੱਬੋਵਾਲ ਤੋਂ ਆ, ਇਹ ਵੀਰ ਤੇਜਵੀਰ ਸਿੰਘ ਜੀ ਭਲਾਈਪੁਰ ਪੁਰਬਾਂ ਤੋਂ ਆ, ਇਹ ਵੀ ਕੈਨੇਡਾ ਤੋਂ ਮੁੜ ਕੇ ਆਇਆ। ਭਾਈ ਸਾਹਿਬ ਵੀ ਵਰਲਡ ਵਾਈਡ ਘੁੰਮਦੇ ਆ, ਪਰ ਇਹ ਇਹਨਾਂ ਦੇ ਹੱਥਾਂ 'ਚ ਗੁਣ ਆ, ਇਹ ਲੱਕੜ ਦੇ ਬਹੁਤ ਵੱਡੇ ਕਾਰੀਗਰ ਆ ਭਾਈ ਸਾਹਿਬ। ਔਰ ਇਹ ਚਾਹੁੰਦੇ ਉੱਥੇ ਐਡਾ ਵੱਡਾ ਇਹਨਾਂ ਦਾ ਬਿਜ਼ਨਸ ਖੜ੍ਹਾ ਕਰ ਸਕਦੇ ਸੀ, ਪਰ ਸੇਵਾ ਨੂੰ।
ਇਹ ਇਹ ਬਾਬਾ ਜੀ, ਹੁਣ ਮੈਂ ਤੁਹਾਡੀ ਮਾਫ ਕਰਨਾ ਗੱਲ ਵੀ ਕੱਟੀ ਹੈ, ਇਹ ਇਹ ਵੀ ਉਸੇ ਪ੍ਰੋਜੈਕਟ ਦਾ ਹਿੱਸਾ ਹੈ, ਬਣੂਗਾ ਇਹ ਇਹ ਲੈਂਟਰ ਵਾਲੇ ਬਣਨਗੇ?
ਬਣੇਗਾ। ਲੈਂਟਰ ਵਾਲੇ, ਜਿਵੇਂ ਆਪਾਂ ਕਰਕੇ ਆਏ ਨਾ, ਉੱਦਾਂ ਹੀ ਜਿੰਨੀ ਜਗ੍ਹਾ ਇਹਨਾਂ ਨੂੰ ਉਹ ਸਾਰਾ ਨਕਸ਼ਾ ਵਧੀਆ ਢੰਗ ਨਾਲ ਇਹ ਤਿਆਰ ਕਰਕੇ ਦਿੱਤਾ ਜਾਏਗਾ।
ਵਾਹ।
ਯੋਰ ਸੇਵਾ ਚੈਰੀਟੇਬਲ ਟਰਸਟ, ਆਪਣਾ ਸਰਬੱਤ ਦਾ ਭਲਾ, ਸਾਰੇ ਵੀਰੇ ਤੁਸੀਂ ਅਸੀਂ ਸਾਰੇ ਆਪਾਂ ਵਿੱਚ ਆ।
ਆਪਾਂ ਬਾਬਾ ਜੀ ਆਪਾਂ ਨਾ ਇੱਕ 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 ਦਿਖਾਈਏ।
ਔਰ ਤੁਹਾਨੂੰ ਇੱਕ ਹੋਰ ਦਿਖਾਈਏ ਵਿੱਚ ਜੀ, ਇਹ ਜਿੱਥੇ ਇਹ ਤਾਂ ਦਿਖਾਇਆ ਵੀ ਧਾਰਮਿਕ, ਔਰ ਇਸ ਪਰਿਵਾਰ ਦਾ ਬੱਚਾ ਉਹ ਪੈਰਾਲਾਈਜ਼ਡ ਆ।
ਹਾਂ, ਠੀਕ ਹੈ।
ਔਰ ਸਾਡੀਆਂ ਧੀਆਂ ਬੱਚੀਆਂ ਇਹ ਵੀ ਵਿਆਹੁਣ ਵਾਲੀ ਆ।
ਹੂੰ
ਔਰ ਇਹ ਧੀਆਂ ਸਾਡੀਆਂ ਧੀਆਂ ਅੱਜ ਪੰਥ ਦੀਆਂ ਧੀਆਂ, ਇਹਨਾਂ ਤੇ ਜਿੰਨਾ ਮਾਣ ਕਰੀਏ ਥੋੜ੍ਹਾ।
ਹੂੰ
ਇਹ ਇਹ ਗੱਲ ਸੁਣੋ, ਉਹ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਗੁਰੂ ਕੇ ਸਿੱਖੋ, ਤੁਹਾਡੇ ਕੋਲੋਂ ਲੁਕੋਇਆ ਹੀ ਕੁਛ ਨਹੀਂ, ਸਾਰੀਆਂ ਹੀ ਸ਼ਕਤੀਆਂ ਦੇ ਕੇ ਮਹਾਰਾਜ ਨੇ ਐਸੀ ਵਸਤ ਜਗਤ ਮੈਂ ਨਾਹੀ ਜੋ ਮੈਂ ਦੇਈ ਖਾਲਸੇ ਨਹੀਂ ਦੇ ਕੇ ਨਵਾਜਿਆ।
ਹੂੰ ਜੀ।
ਇਹ ਇਹ ਭੈਣਾਂ, ਇਹ ਬੀਬੇ ਭੋਲੇ ਜਾਂ ਚਿਹਰੇ ਪਿਆਰੇ। ਔਰ ਇੱਧਰ ਆਓ, ਇੱਧਰ ਤੁਹਾਨੂੰ ਦਿਖਾਈਏ। ਉਹ ਵੀਰਾ ਜੀ, ਉਹ ਉਹ ਦੇਖੋ ਉਹਨਾਂ ਨੂੰ ਪਿਆਰ ਨਾਲ। ਭੈਣੇ, ਬੀਬੀ ਜੀ, ਸਤਿ ਸ਼੍ਰੀ ਅਕਾਲ। ਠੀਕ ਆ? ਹਾਂ, ਇਹ ਇਹ ਵੀਰਾ, ਇਹਦੇ ਆਪ ਜੀ ਦੇਖਦੇ ਅੰਗਾਂ ਪੈਰਾਂ ਦੀ। ਤੂੰ ਠੀਕ ਆ ਵੀਰਾ? ਹਾਂ, ਤੁਸੀਂ ਚੜ੍ਹਦੀ ਕਲਾ 'ਚ ਰਹਿਣਾ, ਮਹਾਰਾਜ ਨੇ ਸਾਰੇ ਕਾਰਜ ਕਰ ਦੇਣੇ ਹੈ, ਘਬਰਾਉਣਾ ਨਹੀਂ। ਇਹ ਧੀਆਂ ਦਾ ਵੀ ਕੋਈ ਨਹੀਂ ਘਾਬਰਨਾ ਹੈ,
ਅਮਨ ਅਮਨ, ਇੱਕ ਵਾਰੀ ਜੇ ਦਿਖਾਇਆ ਜਾਵੇ ਇਹ ਹਾਲਾਤ ਨੇ ਔਰ ਪਰਮਾਤਮਾ ਦੀ ਮਹਾਰਾਜ ਦੀ ਕਿਰਪਾ ਨਾਲ ਹੁਣ ਇੱਥੇ ਲੈਂਟਰ ਵਾਲੀਆਂ ਜਿਹੜਾ ਲੈਂਟਰ ਪੈ ਜਾਏਗਾ, ਸਾਰਾ ਬਣ ਜਾਏਗਾ।
ਸਾਰਾ ਕੁਝ ਵਧੀਆ ਢੰਗ ਨਾਲ। ਔਰ ਇੱਕ ਇੱਕ ਦੇਖਣ ਵਾਲੀ ਗੱਲ ਆ, ਇਹ ਪਰਿਵਾਰ ਇਦਾਂ ਦੇ ਹੁੰਦੇ ਆ ਵੀ ਇੱਥੇ ਬੈਠੇ ਆ, ਸਹਿਜ 'ਚ ਬੈਠੇ ਆ।
ਹੂੰ
ਆਪਾਂ ਤਰਲੋ ਮੱਛੀ ਜਿਹੇ ਇੱਧਰ ਉੱਧਰ ਭੱਜੇ ਫਿਰਦੇ, ਦੁਨੀਆ ਭੱਜੀ ਫਿਰਦੀ ਆ, ਮਾਇਆ ਪਿੱਛੇ ਭੱਜਿਆ ਕੋਈ ਕਿਸ ਤਰ੍ਹਾਂ, ਪਰ ਇਹ ਤਾਂ ਭੱਜਣ ਜੋਗੇ ਵੀ ਨਹੀਂ, ਕਿੱਥੇ ਜਾਣਗੇ ਇਹ ਫਿਰ? ਕਿਹਨਾਂ ਨੇ ਦੇਖਣਾ? ਪਿੰਡਾਂ ਵਾਲੇ ਵੀ ਨਾਲ ਆ, ਪਿੰਡ ਵਾਲੇ ਵੀ ਬਹੁਤ ਸਿਆਣੇ ਬੱਚੇ ਆ। ਔਰ ਇੱਥੋਂ ਤੱਕ ਕਈ ਸਾਡੇ ਨਾਲ ਵੀਰੇ ਆ, ਉਹਨਾਂ ਦੇ ਆਪਣੇ ਘਰ ਵੀ ਕੋਈ ਹਾਲਤ ਚੰਗੀ ਨਹੀਂ, ਪਰ ਉਹ ਆਪ ਕਹਿ ਰਹੇ ਵੀ ਨਹੀਂ, ਪਹਿਲਾਂ ਇਹਨਾਂ ਦਾ ਬਣਾਓ। ਹਾਲਤ ਉਹਨਾਂ ਦੀ ਵੀ ਕੋਈ ਅੱਛੀ ਨਹੀਂ। ਇਹ ਇਹ ਸਿੱਖੀ ਆ, ਇਹ ਇੱਕ ਮੁਹੱਬਤ ਆ। ਔਰ ਇਹਨਾਂ ਤੇ ਮਾਣੇ ਕਰਮਚੰਦ ਜੀ ਦਾ ਪਰਿਵਾਰ। ਵੀਰੇ ਦਾ ਭੈਣੇ ਕੀ ਨਾਂ ਆ?
ਗੋਵਿੰਦਾ।
ਭੈਣ ਨਾਲ ਕਰ ਲਓ ਗੱਲ ਥੋੜੀ।
ਤੇ ਤੁਸੀਂ ਤੁਹਾਡੇ ਬ੍ਰਦਰ ਨੇ?
ਹਾਂਜੀ।
ਕੀ ਕੀ ਦਿੱਕਤ ਹੈ, ਕੋਈ ਪ੍ਰੋਬਲਮ ਆ? ਤੇ ਆ ਇਹ ਦੋਨੋਂ ਤੁਹਾਡਾ ਘਰ ਆ ਇਹ?
ਹਾਂਜੀ।
ਠੀਕ ਹੈ। ਕੋ ਕਿੰਨੇ ਜੀਆਂ ਦਾ ਪਰਿਵਾਰ ਆ ਇੱਥੇ?
ਇਹ ਮਤਲਬ ਕਿ ਮੇਰੇ ਦੋ ਭਰਾ ਆ, ਦੋ ਭਾਬੀਆਂ।
ਠੀਕ ਹੈ,
ਇੱਕ ਭਾਬੀ ਬਿਮਾਰ ਹੋ ਗਏ ਸੀ, ਵੀਰੇ ਕਰਕੇ ਉਹ ਆਪਣੇ ਪੇਕੇ ਰਹਿ ਰਹੇ ਆ।
ਠੀਕ ਹੈ।
ਠੀਕ ਹੈ, ਤੇ ਇੱਕ ਭਾਬੀ ਇੱਥੇ ਆ, ਇੱਕ ਬ੍ਰਦਰ ਆ, ਪਾਪਾ, ਮੈਂ ਆ।
ਇਹ ਗੋਬਿੰਦਾ ਜੀ ਨਾਲ ਵੀ ਗੱਲ ਕਰ ਲਓ। ਗੋਬਿੰਦਾ ਬੀਬਾ ਇੱਥੇ ਆਓ ਉਹਦੇ ਨਾਲ।
ਮੈਂ ਮੈਂ ਜ਼ਰੂਰ ਜ਼ਰੂਰ ਕਰੂੰਗਾ। ਸਤਿ ਸ਼੍ਰੀ ਅਕਾਲ ਵੀਰੇ।
ਜੀ ਭਾਜੀ।
ਇਹ ਪ੍ਰਮਾਤਮਾ ਨੇ ਚਲੋ ਹੁਣ ਕਿਰਪਾ ਕਰਤੀ, ਮਹਾਰਾਜ ਨੇ ਸੁਣ ਲਈ, ਚਲੋ ਪਾਣੀ ਇੱਕ ਜਰੀਆ ਬਣ ਗਿਆ। ਇਹ ਘਰ ਦੇ ਪਹਿਲਾਂ ਤੋਂ ਹੀ ਬਾਈ ਬੁਰੇ ਬੁਰੇ ਹਾਲਾਤ ਸੀਗੇ?
ਸਰ, ਸ਼ੁਰੂ ਤੋਂ ਬਿਮਾਰੀਆਂ ਰਹੀਆਂ ਸਾਡੇ ਘਰ। ਸ਼ੁਰੂ ਤੋਂ ਮੈਂ ਬਿਮਾਰ ਰਿਹਾ, ਬਹੁਤ ਪੈਸਾ ਲਾਇਆ ਵੀ ਬਿਮਾਰੀ ਤੇ ਬਿਮਾਰੀ ਰਹੀ, ਵੀ ਘਰ ਬਣਾਉਣ ਜੋਗੇ ਨਹੀਂ ਰਹੇ ਆਪਾਂ ਜੀ। ਹਾਂਜੀ।
ਹੂੰ ਹੂੰ ਤੇ ਹੁਣ ਹੁਣ ਇੱਥੇ ਲੈਂਟਰ ਵਗੈਰਾ ਪੈ ਰਿਹਾ, ਮੋਰਾਂ ਵਾਲੀ ਜੀ ਆਏ ਹੋਏ ਨੇ।
ਹਾਂਜੀ।
ਠੀਕ ਹੈ, ਤੁਹਾਡੇ ਮਦਰ ਨੇ?
ਹਾਂਜੀ।
ਠੀਕ ਹੈ।
ਇਹ ਮੰਮਾ ਮੇਰੇ ਜੀ, ਪਾਪਾ ਮੇਰੇ ਸੱਠ ਸਾਲ ਦੇ, ਉਹ ਇਕੱਲੇ ਕੰਮ ਕਰਦੇ।
ਤੁਸੀਂ ਕੋਈ ਨਹੀਂ, ਤੁਸੀਂ ਭਾਵੁਕ ਨਾ ਹੋਵੋ, ਤੁਸੀਂ ਭਾਵੁਕ ਨਾ ਹੋਵੋ, ਸਾਰੇ ਇੱਕ ਦੂਜੇ ਦੇ ਪੂਰਾ ਸਾਥ ਆਪਾਂ ਦੇਣਾ ਹੈ।
ਇਹ ਭੈਣ, ਇਹ ਪੁਸ਼ਪਾ ਜੀ ਇਹਨਾਂ ਦਾ ਨਾਂ।
ਹਾਂ,
ਇਹਨਾਂ ਦੀ ਦਿਮਾਗੀ ਤੌਰ ਤੇ ਪਹਿਲਾਂ ਤੋਂ ਠੀਕ ਨਹੀਂ ਸੀ।
ਠੀਕ ਹੈ, ਠੀਕ ਹੈ।
ਇਹ ਆਪਰੇਸ਼ਨ ਹੋਇਆ, ਪਰ ਅੱਖ ਅੱਖ ਸੀ, ਉਹ ਵੀ ਹੁਣ ਜਵਾਬ ਦੇ ਗਈ। ਇਹਨਾਂ ਦੇ ਪਿਤਾ ਜੀ ਕਰਮਚੰਦ ਜੀ ਜੋ ਕਮਾਉਣ ਵਾਲੇ, ਜੋ ਕਮਾਇਆ ਉਹਨੇ ਆਪਣੀ ਘਰ ਵਾਲੀ ਦਾ ਇਲਾਜ ਵੀ ਕਰਾਇਆ।
ਇਕੱਲੇ ਕਮਾਉਣ ਵਾਲੇ ਕਹਿੰਦੇ।
ਜੇ ਕਹਿਣ ਕੱਲ੍ਹ ਨੂੰ ਵੀ ਉਹ ਕਮਾਉਂਦਾ, ਉਹ ਕਿੱਥੇ ਇੱਥੇ ਇਲਾਜ ਕਿੰਨਾ ਮਹਿੰਗਾ, ਨਾ ਸਰਕਾਰਾਂ ਇਲਾਜ ਕਰਾਉਣੀਆਂ, ਨਾ ਕੋਈ ਹੋਰ ਬੈਨੀਫਿਟ ਦਿੰਦੀਆਂ, ਟੈਕਸ ਕਿੱਥੇ ਜਾਂਦੇ ਆ? ਇਹ ਦੁੱਖ ਵਾਲੀ ਗੱਲ ਆ। ਬਾਹਰ ਦੇ ਮੁਲਕਾਂ 'ਚ ਉਹਨੇ ਐਨ ਐਚ ਐਨ ਐਚ ਐਸ ਕਿੱਡੇ ਕਿੱਡੇ ਉਹਨਾਂ ਦੇ ਅਦਾਰੇ ਆ, ਉਹ ਉਹ ਤੇ ਪੈਸਾ ਉਹਨਾਂ ਦਾ ਬਜਟ ਆ। ਸਾਡੇ ਇੱਥੇ ਕੋਈ ਸੁਣਦਾ ਹੀ ਨਹੀਂ, ਕੋਈ ਹੈ ਹੀ ਨਹੀਂ। ਇਹ ਪਰਿਵਾਰ ਹੁਣੇ ਵੀਰਾ, ਇਹਦੀ ਜੋ ਹਾਲਤ ਆ, ਹਾਂ, ਉਹਦੀ ਲੱਤ ਦਾ ਪ੍ਰੋਬਲਮ।
ਕੋਈ ਨਹੀਂ ਜੀ, ਕੋਈ ਨਹੀਂ।
ਔਰ ਪਰਿਵਾਰਾਂ 'ਚ ਵੀ ਅਗਾਂਹ ਫਿਰ ਪ੍ਰੋਬਲਮ ਆਉਣੀ ਆ। ਬੀਬੀਆਂ ਭੈਣਾਂ ਉਹ ਵੀ ਦੇਖਦੀਆਂ ਵੀ ਮੈਂ ਇੱਥੇ ਰਹਿ ਕੇ ਕੀ ਕਰੂੰਗੀ। ਚਲੋ ਮਹਾਰਾਜ ਕਿਰਪਾ ਕਰੇ ਇਕੱਠੇ ਹੋਣ। ਉਹ ਭੈਣ ਨੂੰ ਵੀ ਬੇਨਤੀ ਮੁੜ ਕੇ ਆਏ, ਇਕੱਠੇ ਰਹਿਣ।
ਅਮਨ ਅਮਨ ਇੱਕ ਵਾਰੀ ਨਾ ਥੋੜਾ ਜਿਹਾ ਦਿਖਾਇਆ ਉੱਤੇ, ਇਹਦੀ ਵੀ ਜਿਹੜੀ ਅ, ਬਾਲਿਆਂ ਵਾਲੀ ਛੱਤ ਆ, ਔਰ ਬਾਲੇ ਵੀ ਲੋਹੇ ਦੇ ਨਹੀਂ, ਲੱਕੜ ਦੇ ਬਾਲੇ ਨੇ। ਔਰ ਦੂਜੇ ਪਾਸੇ ਤੁਸੀਂ ਦੇਖੋ ਗ- ਜਿਹੜੀ ਦੀਵਾਰ ਆ ਉਹ ਡਿੱਗੂ ਡਿੱਗੂ ਕਰਦੀ ਆ, ਤਰੇੜ ਐਡੀ ਵੱਡੀ, ਔਰ ਅੱਗੇ ਸੀਮੈਂਟ ਦੀ ਹੈਗਾ, ਸੀਮੈਂਟ ਵੀ ਪੂਰਾ ਖੋਖਲਾ ਹੋਇਆ ਪਿਆ।
ਮੈਂ ਇੱਕ ਹੋਰ ਸੰਗਤਾਂ ਨੂੰ ਦੱਸਣਾ ਚਾਹੁੰਦਾ, ਕਰਮਚੰਦ ਜੀ ਨੇ ਤੇ ਪਰਿਵਾਰ ਨੇ ਔਖੇ ਸੌਖੇ ਹੋ ਕੇ ਵੀਰਾਂ ਪਿੱਛੇ ਇੰਨੇ ਪੈਸੇ ਜੋੜੇ ਵੀ ਇਹਦਾ ਵਿਆਹ ਕਰਾਂਗੇ। ਉਹ ਇਹਦੇ ਤੇ ਲਾਉਣੇ ਪੈ ਗਏ, ਘਰ ਤੇ ਲਾਉਣੇ ਪੈ ਗਏ, ਮਾਤਾ ਤੇ ਲਾਉਣੇ ਪੈ ਗਏ। ਇਹ ਬਹੁਤ ਵੱਡਾ ਦੁਖਾਂਤ ਆ ਸਾਡੇ ਪੰਜਾਬ ਦਾ। ਸੱਚੀ ਕਲੇਜਾ ਮੂੰਹ ਨੂੰ ਆਉਂਦਾ। ਮੈਂ ਸੱਚ ਕਹਾਂ ਵੀ ਮਨ ਅੰਦਰੋਂ ਨਾ ਰੋਂਦਾ। ਇਹ ਬੇਈਮਾਨੀ ਆ ਸਾਡੇ ਲੋਕਾਂ ਦੀ, ਸਾਡੀਆਂ ਸਰਕਾਰਾਂ ਦੀ, ਸਾਡੇ ਇਹ ਦੇਸ਼ ਦੀ। ਮੈਂ ਬਾਹਰ ਦੇ ਮੁਲਕਾਂ 'ਚ ਗਿਆ, ਸਾਰੇ ਮੁਲਕ ਉਹ ਆਪਣਿਆਂ ਦਾ ਦੇਖਦੇ ਆ, ਉਹ ਤਾਂ ਡਿਸੇਬਲਾਂ ਨੂੰ ਥੱਲੇ ਨਹੀਂ ਉਤਰਨ ਦਿੰਦੇ।
ਤੁਸੀਂ ਵੀ ਭਾਵੁਕ ਹੋ ਗਏ।
ਉਹਨਾਂ ਨੂੰ ਵਧੀਆ ਘਰ, ਉਹਨਾਂ ਨੂੰ ਰਹਿਣ ਲਈ, ਉਹਨਾਂ ਦੇ ਲਈ ਉਹ ਬ- ਜੋ ਕਰ ਸਕਦੇ ਉਹ ਕਰਦੇ ਆ। ਤੇ ਸਾਡੇ ਅਸੀਂ ਕੀ ਕਰਦੇ ਫਿਰਦੇ ਆ? ਦੇਖੋ ਸਾਡੇ ਭਾਈ ਸਾਰੇ ਸਤਿਕਾਰਯੋਗ ਜਿਹੜੇ ਸੇਵਾ 'ਚ ਡਟੇ ਹੋ ਆ, ਉਹ ਘਰਾਂ 'ਚ ਨਾ ਬੈਠਣ। ਉਹ ਤੁਹਾਨੂੰ ਮਹਾਰਾਜ ਨੇ ਰਾਜੇ ਬਣਾਇਆ, ਮਹਾਰਾਜੇ ਬਣਾ ਦਊ। ਸੇਵਾ ਕਰਨ ਵਾਲਿਆਂ ਨੂੰ ਪਾਤਸ਼ਾਹੀਆਂ ਦਿੰਦਾ। ਕਲਗੀਧਰ ਨੇ ਆਪਾਂ ਨੂੰ ਦਿੱਤੀਆਂ। ਇਹੋ ਜਿਹੇ ਪਰਿਵਾਰਾਂ ਨਾਲ ਖੜੋ। ਚੋਰ ਸੇਵਾ ਵਾਲੇ ਵੀਰ ਸਾਡੇ ਬਹੁਤ ਸਤਿਕਾਰਯੋਗ ਆ। ਆਪਾਂ ਇਨ- ਇਹਨਾਂ ਘਰਾਂ 'ਚ ਆਉਣਾ ਸੀ ਕਿਤੇ? ਇਹ ਵੀਰ ਘੁੰਮਦੇ ਸੀ, ਇਹਨਾਂ ਨੂੰ ਦਿਸਦਾ ਸੀ ਤਾਂ ਹੀ ਆਏ। ਇਹ ਭੈਣ ਦਾ, ਭੈਣੇ ਤੂੰ ਵੀ ਘਬਰਾਉਣਾ ਨਹੀਂ, ਤੇਰੇ ਨਾਲ ਆ, ਤੇਰਾ ਵਿਆਹ ਮਹਾਰਾਜ ਚੜ੍ਹਦੀ ਕਲਾ 'ਚ ਕਰਨਗੇ, ਹਨਾ। ਕੋਈ ਕਿਸੇ ਕਿਸਮ ਦਾ ਇਹ ਭਰਾ ਆ ਤੇਰੇ, ਅਸੀਂ ਸਾਰੇ ਭਰਾ ਆ, ਜਿੰਦ ਜਾਨ ਤਨੋ ਮਨੋ ਤਨੋ। ਤੇ ਬਾਕੀ ਪਰਿਵਾਰਾਂ ਨੂੰ ਵੀ ਬੇਨਤੀ ਆ, ਦੇਸਾਂ ਪ੍ਰਦੇਸਾਂ ਨੇ ਕਿੰਨੀ ਭੈਣ ਸਾਡੀ ਸੋਹਣੀ ਆ, ਸੂਰਤ ਆ, ਸੀਰਤ ਆ, ਅਦਬ ਆ। ਉਹ ਭਰਾਓ ਪ੍ਰਦੇਸਾਂ 'ਚ ਵਸਣ ਵਾਲਿਓ, ਇਹ ਗਰੀਬ ਪਰਿਵਾਰਾਂ ਦੀ ਬਾਂਹ ਫੜੋ। ਇਹਨਾਂ ਧੀਆਂ ਭੈਣਾਂ ਲਈ ਬਾਅਦ 'ਚ ਕੋਈ ਜਿਹੜੇ ਪ੍ਰੇਮ ਵਾਲੇ ਆ, ਉਹ ਇਹੋ ਜਿਹੀਆਂ ਧੀਆਂ ਨੂੰ ਉੱਧਰ ਲੈ ਕੇ ਜਾਓ, ਤੁਹਾਡੇ ਕੁਲਾਂ ਦਾ ਭਲਾ ਹੋ ਜੂ, ਤੁਹਾਡੇ ਪਰਿਵਾਰਾਂ ਦਾ ਭਲਾ ਕਰ ਦੇਣਗੀਆਂ ਸਾਡੀਆਂ ਧੀਆਂ। ਔਰ ਇਹੋ ਜਿਹੇ ਹਾਲਾਤ 'ਚ ਰਹਿਣ ਵਾਲੀਆਂ ਕਿੱਦਾਂ ਭੁੱਲ ਜਾਣਗੀਆਂ? ਉਹ ਜਿਹੜੇ ਘਰ 'ਚ ਜਾਣਗੀਆਂ ਉਹ ਪਰਿਵਾਰ ਦਾ ਭਲਾ ਹੋਏਗਾ। ਔਰ ਇਹ ਮਾਤਾ ਜੀ ਦੀ ਜਿਹੜੀ ਹਾਲਤ ਆ, ਕਿਉਂਕਿ ਦਿਮਾਗ ਦੇ ਵਿੱਚ ਕੁਛ ਇਹੋ ਜਿਹਾ ਆ ਗਿਆ ਸੀ ਜਿਹਦੇ ਕਰਕੇ।
ਸਾਰੇ ਕੋਠੇ ਚੋ ਚੋ
ਕੋਈ ਨਹੀਂ ਬੀਬੀ, ਹੁਣ ਨਹੀਂ ਚਾਹੁੰਦੇ, ਪੱਕੇ ਲੈਂਟਰ ਪਾਊਗਾ ਮਹਾਰਾਜ।
ਗਏ ਪੁੱਤਰ, ਕਿਤੇ ਨਹੀਂ ਗਏ, ਰਹੇ ਕਿਤੇ
ਹੈਂ, ਕੋਈ ਨਹੀਂ। ਉਹਨੇ ਦੇਖੋ ਕਹਿੰਦੀ ਕੋਠੇ ਚੋਂਦੇ ਸੀ ਦੇ ਕੰਨ ਹੀ ਆ।
ਬਥੇਰੇ।
ਆ ਉੱਪਰ ਦੇਖੋ ਕੰਨ ਨੇ, ਉਧਰ ਤਾਂ ਟੁੱਟ ਗਏ ਬਾਲੇ, ਇਹ ਵੀ ਟੁੱਟ ਜਾਣੇ ਆ। ਜੋ ਹਾਲਾਤ ਆ ਆਉਣ ਵਾਲੇ ਸਮੇਂ 'ਚ ਵਧੀਆ ਥੋੜੀ ਆ, ਮਾੜੇ ਹੀ ਬਣ ਰਹੇ ਆ। ਪਰ ਕੋਈ ਨਹੀਂ ਭੈਣੇ, ਕੋਈ ਨਹੀਂ ਬੀਬੀ, ਘਬਰਾਣਾ, ਮਹਾਰਾਜ ਆਪ ਖੜ ਗਿਆ। ਇਹ ਮਹਾਰਾਜ ਦਾ ਪੰਥ, ਇਹਦੇ ਵਿੱਚ ਮਹਾਰਾਜ ਆਪ ਹੀ ਆ। ਨਾਨਕ ਗੁਰੂ ਗੋਬਿੰਦ ਸਿੰਘ ਜੀ ਪੂਰਨ ਗੁਰ ਅਵਤਾਰ, ਜਗਮਗ ਜੋਤ ਬਰਾਜ ਰਹੀ ਅਬਚਲ ਨਗਰ ਅਪਾਰ। ਵੀਰਾ ਗੋਬਿੰਦ ਜੀ, ਤੇਰਾ ਤੇ ਨਾਮ ਹੀ ਇੰਨਾ ਸੋਹਣਾ ਗੋਬਿੰਦ। ਕ੍ਰਿਸ਼ਨ ਭਗਵਾਨ ਨੂੰ ਵੀ ਕਿਹਾ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ।
ਇਹ ਪੁੱਤਰ ਨਾ ਸੋਹਣਾ ਹੀ ਦੇਖਣਾ ਨਹੀਂ
ਹੈਂ, ਡੋਲਣਾ ਨਹੀਂ, ਇੱਥੇ ਪ੍ਰੇਮ ਨਾਲ ਤੁਸੀਂ ਬਸੋ। ਜਿਹੜੀ ਵੀ ਚੀਜ਼ ਦੀ ਲੋੜ ਹੈ, ਵੀਰਾਂ ਦਾ ਤੁਹਾਡੇ ਕੋਲ ਕੰਟੈਕਟ ਆ, ਤੁਹਾਡੇ ਨਾਲ ਆ। ਔਰ ਇੱਕ ਇੱਕ ਬੇਨਤੀ ਆ ਸਾਰਿਆਂ ਨੂੰ, ਤੇ ਇਦਾਂ ਦੇ ਪਰਿਵਾਰ ਜਿਹੜੇ ਵੀ ਪਿੰਡਾਂ 'ਚ ਆ ਨਾ, ਉਹ ਪਿੰਡਾਂ ਵਾਲੇ ਪਹਿਲਾਂ ਆਪ ਲੱਭਣ, ਜੇ ਨਹੀਂ ਕਰ ਸਕਦੇ ਫਿਰ ਸਾਡੇ ਨਾਲ ਕੰਟੈਕਟ ਕਰ ਲੈਣ।
ਬਿਲਕੁਲ ਵੀ ਇਹ ਬਹੁਤ ਸਮੇਂ ਦੀ ਬਹੁਤ ਵੱਡੀ ਇੱਕ ਤਰਾਸਦੀ ਹੈ ਕਿ ਜਿਸ ਦੌਰ ਦੇ ਵਿੱਚ ਲੋਕ ਵੱਡੀਆਂ ਵੱਡੀਆਂ ਗੱਲਾਂ ਹੋ ਰਹੀਆਂ ਨੇ, ਬਹੁਤ ਜ਼ਿਆਦਾ ਆਧੁਨਿਕਤਾ ਦਾ ਦੌਰ ਆ ਗਿਆ, ਤਾਂ ਆਪਣੇ ਪਿੰਡਾਂ ਦੇ ਵਿੱਚ ਜ਼ਰੂਰ ਝਾਤੀ ਮਾਰੀ ਜਾਈਏ ਕਿਤੇ ਹੋਰ ਸੇ।
ਕੋਠੀਆਂ ਤੇ ਕਰੋੜਾਂ ਲਾਈ ਜਾਂਦੇ ਆ ਸਿਰਫ ਇੱਕ ਦੂਜੇ ਤੋਂ ਉੱਚੀ ਕੱਢਣ ਵਾਸਤੇ, ਆ ਕੇ ਰਹਿਣ ਦਾ ਹੁਕਮ ਕਿਸੇ ਨੂੰ ਨਹੀਂ। ਗੁੱਸਾ ਨਾ ਕਰਨ ਬਾਹਰ ਦੇ, ਮੈਂ ਵੀ ਵਿੱਚ ਹੀ ਆ। ਚਲੋ ਜੇ ਤਾਂ ਰਹਿੰਦੇ ਆ ਉਹ ਤਾਂ ਰਹਿਣ, ਉਹ ਮੁੜ ਕੇ ਜਿੰਦੇ ਲਾ ਕੇ ਚਲੇ ਜਾਂਦੇ ਆ। ਉਹਨਾਂ ਕੁ ਬਣਾ ਲਓ, ਕਿਸੇ ਦਾ ਗਵੰਡੀ ਦਾ ਭਲਾ ਕਰਦੇ ਆ, ਭਲਾ ਹੋ ਜਾਊਗਾ ਤੁਹਾਡਾ ਵੀ ਭਲਾ। ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ।
ਹੋ ਭਲਾ
ਕਿੰਨੀ ਕੁ ਜ਼ਿੰਦਗੀ ਆ, ਇਹ ਕੀ ਪਤਾ ਕਦੋਂ ਕਿਹੜਾ ਭਾਣਾ ਵਰਤ ਜਾਣਾ। ਵੱਡੇ ਵੱਡੇ ਅਰਬਾਂਪਤੀ, ਸਿਕੰਦਰ ਤੋਂ ਵੱਡਾ ਤਾਂ ਨਹੀਂ ਕੋਈ ਬਾਦਸ਼ਾਹ। ਖਾਲੀ ਹੱਥੀ ਗਿਆ ਸਿਕੰਦਰ, ਕਹਿੰਦਾ ਕੁਝ ਨਹੀਂ ਦੁਨੀਆ ਅੰਦਰ, ਖਾਲੀ ਹੱਥ ਕਰਤੇ ਸੀ ਉਹਨੇ।
ਹੂੰ, ਬਿਲਕੁਲ। ਵੀਰੇ, ਆ- ਆਖਰ ਦੇ ਵਿੱਚ ਕੁਝ ਕਹਿਣਾ ਚਾਹੋਗੇ? ਹੁਣ ਇਹ ਲੈਂਟਰ ਵਾਲਾ ਘਰ ਬਣ ਜਾਣਾ, ਪੱਕੇ ਫਰਸ਼ ਬਣ ਜਾਣੇ ਨੇ, ਬੀਮ ਪੈ ਜਾਣੇ ਨੇ,
ਹਾਂਜੀ। ਚਲੋ ਬਹੁਤ ਵਧੀਆ ਹੋਏਗਾ ਭਾਜੀ ਜੇ ਬਣ ਜਾਣਗੇ ਜੀ। ਹਾਂਜੀ।
ਥੋੜੀ ਚਿੰਤਾ ਤੁਹਾਡੀ ਘਟ ਜੂਗੀ?
ਹਾਂਜੀ।
ਬਰਸਾਤਾਂ ਦੇ ਵਿੱਚ ਬਹੁਤ ਟੈਨਸ਼ਨ ਪੈ ਜਾਂਦੀ ਸੀ।
ਹਾਂਜੀ ਭਾਜੀ, ਜਦੋਂ ਭਾਜੀ ਬਰਸਾਤ ਹੁੰਦੀ ਨਾ, ਬ- ਬਸ ਇੰਨੀ ਕੁ ਜਗ੍ਹਾ ਨਹੀਂ ਬਚੀ ਬਹਿਣ ਲਈ, ਆਪਾਂ ਫੇਰ ਵੀ ਮੀਂਹ 'ਚ ਰਹੇ ਜੀ। ਹਾਂਜੀ।
ਅਸੀਂ ਪੁੱਤਰ ਕਿਤੇ ਨਹੀਂ ਗਏ, ਗਲੀ ਵਿੱਚ ਇੰਨਾ
ਛੱਡ ਕੇ ਨਹੀਂ
ਹਾਂਜੀ, ਬਸ ਦੋ ਦਿਨ ਉਹ ਤਾਇਆ ਜੀ ਘਰ ਗਏ ਨਾਲ ਦੇ ਘਰ।
ਪਾਣੀ ਨਹੀਂ ਗਏ ਕਿਤੇ।
ਗਏ, ਕੋਈ ਨਹੀਂ, ਉਹ ਆਪਣੇ ਆਪ ਕੋਈ।
ਅ- ਹਾਂਜੀ, ਆਪਣੇ ਘਰ ਹੀ ਹੈ ਜੀ। ਬਸ ਦੋ ਦਿਨ ਗਏ, ਮੁੜ ਕੇ ਬਰਸਾਤ ਫੇਰ ਹੋਣ ਪਈ, ਤਰਪਾਲਾਂ ਵੀ ਪਾਈਆਂ, ਨਹੀਂ ਬਹਿਣ ਜੋਗੀ ਜਗ੍ਹਾ ਨਹੀਂ ਹੈਗੀ ਭਾਜੀ ਸਾਡੇ ਕੋਲ।
ਇਹ ਇਹ ਲੈਂਟਰ ਵੀ ਪੈ ਜਾਣਾ, ਤੁਹਾਡੀ ਭੈਣ ਦਾ ਵਿਆਹ ਵੀ ਹੋ ਜਾਣਾ।
ਠੀਕ ਹੈ ਜੀ।
ਇਹ ਮੈਂ ਬੜੀ ਪਛਤਾਨੀ ਆ, ਮੇਰੀ ਬੱਚੀ ਵਿਚਾਰੀ ਏਦਾਂ ਖੁਆਰੀ।
ਨਹੀਂ, ਕੋਈ ਨਹੀਂ, ਵਧੀਆ ਹੋ ਜਾਣਾ ਸਾਰਾ ਬਾਬਾ ਜੀ।
ਇਹ ਜਲਦੀ ਭੈਣੇ, ਇਹ ਨਹੀਂ ਵੀ ਟਾਈਮ ਪਊ, ਜਲਦੀ ਸ਼ੁਰੂ ਕਰ ਦੇਣਾ ਤੁਹਾਡਾ ਘਰ ਦਾ, ਜਲਦੀ ਸਾਰੇ ਪ੍ਰਬੰਧ ਕਰਕੇ ਜਲਦੀ ਕਰ ਦੇਣਾ, ਕਿਉਂਕਿ ਇੱਕ ਉਹ ਕਰ ਕਰ ਦਿੱਤਾ ਨਾ, ਇਹਦਾ ਵੀ ਜਲਦੀ ਇਹ ਇਹਨਾਂ ਦਾ ਹੁਣ ਨੈਕਸਟ ਇਹਨਾਂ ਦਾ ਆ।
ਹਾਂਜੀ, ਬਿਲਕੁਲ ਠੀਕ ਹੈ। ਤਾਂ ਬਿਲਕੁਲ, ਤਾਂ ਇਹ ਤਸਵੀਰ ਹੈ ਕਾਨਾ ਪਿੰਡ ਗੁਰਦਾਸਪੁਰ ਤੋਂ, ਕੈਮਰਾ ਪਰਸਨ ਅਮਨ ਦੇ ਨਾਲ ਗਗਨ ਬੇਦੀ, daily post punjabi.